ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ kitchen garden, ਜਿੱਥੋਂ ਆਪਾਂ ਤੋੜ ਕੇ ਸਬਜ਼ੀਆਂ ਬਣਾਉਂਦੇ ਆ। ਇਹ ਦੇਖੋ, ਇਹ ਆਪਾਂ ਮਿਰਚਾਂ ਲਾਈਆਂ ਹੋਈਆਂ ਨੇ। ਤੇ ਇੱਧਰ ਆਪਣੇ ਪਪੀਤੇ ਲਾਏ ਹੋਏ ਨੇ। ਆਹ ਦੇਖੋ, 6-7 ਬੂਟੇ, ਬਹੁਤ ਜ਼ਿਆਦਾ ਪਪੀਤੇ ਲੱਗਦੇ ਨੇ ਇਹਨਾਂ ਤੇ। ਤੇ ਉਧਰ ਆਪਣੇ ਬੈਂਗਣਾਂ ਦੇ ਬੂਟੇ ਲਾਏ ਹੋਏ ਨੇ। ਇਹ ਬੈਂਗਣਾਂ ਦੇ ਬੂਟੇ ਨੇ, ਇਹ ਅੱਜ ਆਪਾਂ ਤੋੜ ਲਈ ਆ ਸਬਜ਼ੀ ਇਹਨਾਂ ਤੋਂ। ਇੱਧਰ ਆਪਣਾ ਗਮਲੇ ਰੱਖੇ ਹੋਏ ਨੇ, ਇਹਨਾਂ 'ਚ ਵੀ ਬੂਟੇ ਲਾਏ ਹੋਏ ਨੇ। ਤੇ ਇੱਕ ਗਾਰਡਨ ਆਪਣਾ ਥੋੜ੍ਹਾ ਅਲੱਗ ਆ, ਉਹ ਆਪਾਂ ਫੇਰ ਉਹਦਾ ਵੀ ਦਿਖਾਵਾਂਗੇ। ਇਹ ਆਪਣਾ ਕੜ੍ਹੀ ਪੱਤਾ ਲਾਇਆ ਹੋਇਆ, ਇੱਧਰ ਇੱਕ ਅੰਬ ਦਾ ਬੂਟਾ ਲਾਇਆ ਹੋਇਆ। ਤੇ ਆਹ ਗਮਲੇ ਰੱਖੇ ਹੋਏ ਨੇ ਆਪਣੇ ਇੱਧਰ, ਹੋਰ ਆਪਣੇ ਆਹ ਦੁਪਹਿਰ ਖਿੜੀ ਲਾ ਕੇ। ਇਹ ਆਪਣੇ ਟਿੰਡੋ ਦੀਆਂ ਵੇਲਾਂ ਨੇ, ਇਹ ਆਪਾਂ ਅੱਜ ਸਬਜ਼ੀ ਤੋੜ ਲਈ। ਤੇ ਉਧਰ ਆਪਣੇ ਗਵਾਰ ਫਲੀ ਲਾਈ ਹੋਈ ਆ, ਉਹ ਵੀ ਦੇਖੋ ਲੱਗੀ ਹੋਈ ਆ, ਦੇਖੋ ਹੁਣ ਲੱਗਣੀ ਸ਼ੁਰੂ ਹੋ ਗਈ। ਤੇ ਖੀਰੇ ਵੀ ਆਪਣੇ ਘਰ ਦੇ ਲਾਏ ਹੋਏ ਆ, ਇਹ ਵੀ ਅੱਜ ਆਪਾਂ ਤੋੜ ਲਏ ਨੇ। ਇਹ ਬਿਨਾਂ ਰੇਹ ਸਪਰੇਅ ਤੋਂ ਹੁੰਦੀ ਆ ਆਪਣੀ ਸਬਜ਼ੀ। ਤੇ ਇੱਧਰ ਆਪਣੇ ਫਲਦਾਰ ਬੂਟੇ ਲਾਏ ਹੋਏ ਨੇ, ਦੇਖੋ ਆੜੂ ਦਾ ਬੂਟਾ, ਦੇਖੋ ਕਿੰਨਾ ਫਲ ਹੈ ਇਹਨੂੰ। ਤੇ ਦੋ ਬੂਟੇ ਆਪਣੇ ਆੜੂਆਂ ਦੇ। ਇੱਧਰ ਅਮਰੂਦ ਦੇ ਬੂਟੇ ਲਾਏ ਹੋਏ ਨੇ। ਤੇ ਬੇਰੀ ਲਾਈ ਹੋਈ ਆ ਉੱਧਰ। ਇਹ ਆਪਣੇ ਭਿੰਡੀਆਂ ਲਾਈਆਂ ਹੋਈਆਂ ਨੇ। ਤੇ ਭਿੰਡੀਆਂ ਤੇ ਹਲਦੀ ਵੀ ਆਪਾਂ ਘਰ ਦੀ ਹੋਈ ਵਰਤਦੇ ਹਾਂ, ਆਪਣੇ ਹਲਦੀ ਲਾਈ ਹੋਈ ਆ। ਇਹ ਹੁਣ ਆਪਾਂ ਇੱਕ ਵਾਰੀ ਕੱਢ ਲਈ, ਪਿਸਾ ਲਈ, ਤੇ ਹੁਣ ਅਗਲੀ ਵਾਰ ਫੇਰ ਤਿਆਰ ਹੋ ਜਾਣੀ ਆ ਇਹ। ਇੱਧਰ ਦੇਖੋ ਆਪਣਾ ਗੰਨਾ ਲਾਇਆ ਹੋਇਆ। ਇਹ ਆਪਣਾ ਜਦੋਂ ਸੀਜ਼ਨ ਹੁੰਦਾ ਗੰਨੇ ਦਾ, ਇਹ ਆਪਣੇ ਗੰਨੇ ਵੀ ਘਰ ਦੇ ਹੀ ਹੋ ਜਾਂਦੇ ਨੇ।
ਤੇ ਇੱਧਰ ਆਪਣੇ ਕਰੇਲੇ ਲਾਏ ਹੋਏ ਨੇ, ਦੋਨੋਂ ਟਾਈਪ ਦੇ ਆ। ਇੱਕ ਛੋਟੇ ਕਰੇਲੇ ਹੁੰਦੇ ਆ ਜਿਹਨੂੰ ਵਾੜ ਕਰੇਲੇ ਕਹਿੰਦੇ ਆ, ਇੱਕ ਵੱਡੇ ਹੁੰਦੇ ਆ, ਇਹ ਦੋਨੋਂ ਹੀ ਲੱਗ ਰਹੇ ਨੇ। ਇਹ ਆਪਣਾ kitchen garden ਹੈ ਤੇ ਆਪਾਂ ਸਬਜ਼ੀ ਤੋੜੀ ਹੋਈ ਵੀ ਦਿਖਾਵਾਂਗੇ ਅੱਜ ਤੁਹਾਨੂੰ। ਇਹ ਆਪਣਾ ਲਸਣ ਆ, ਇਹ ਆਪਾਂ ਲਸਣ ਹੈਗਾ ਇੱਕ ਹੋਰ ਬੀਜ ਮਿਲਿਆ ਸੀ ਸਾਨੂੰ। ਜਿਹੜਾ ਆਮ ਲਸਣ ਹੁੰਦਾ ਉਹ ਤਾਂ ਪੱਟ ਲਿਆ, ਇਹ ਥੋੜ੍ਹਾ ਲੇਟ ਪੱਟਿਆ ਜਾਂਦਾ, ਇਹ ਹਜੇ ਅਸੀਂ ਪੱਟਿਆ ਨਹੀਂ, ਇਹ ਕੋਈ ਨਵਾਂ ਬੀਜ ਆ। ਹੁਣ ਦੇਖਾਂਗੇ ਅੱਗੇ ਤੋਂ ਇਹ ਹੋਰ ਤਿਆਰ ਕਰਾਂਗੇ। ਆਹ ਦੇਖੋ ਆਪਣੇ ਅੰਗੂਰਾਂ ਦੀਆਂ ਵੇਲਾਂ ਨੇ ਦੋ, ਬਹੁਤ ਅੰਗੂਰ ਲੱਗੇ ਹੋਏ ਨੇ ਇਹਨਾਂ ਨੂੰ ਵੀ, ਬਹੁਤ ਮਿੱਠੇ ਨੇ। ਦੇਖੋ ਐਡੇ ਐਡੇ ਗੁੱਛੇ ਲਮਕਦੇ ਨੇ ਅੰਗੂਰਾਂ ਦੇ। ਆਹ ਦੇਖੋ ਆਪਣੀ ਆਹ ਸਬਜ਼ੀ ਤੋੜ ਕੇ ਰੱਖੀ ਹੋਈ ਆ, ਖੀਰੇ ਨੇ ਘਰ ਦੇ, ਤੇ ਹੁਣ ਆਪਾਂ ਇਹਦੀ ਸਬਜ਼ੀ ਬਣਾਵਾਂਗੇ ਜਦੋਂ ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।